ਜੇਕਰ ਜਿਹੜੀ ਗਿਲਕੋ ਵਾਲੇ ਰঞ্জੀਤ ਗਿਲ ਸਾਹਿਬ ਤੇ ਘਰੇ ਵਿਜੀਲੈਂਸ ਦੀ ਰੇਡ ਹੋਈ ਹੈ ਉਹ ਨੂੰ ਆਮ ਆਦਮੀ ਪਾਰਟੀ ਤੇ ਸਰਕਾਰੀ ਕਹਿ ਕੇ ਪ੍ਰਚਾਰ ਰਹੀ ਹੈ ਕਿ ਜੇ ਵਿਕਰਮ ਮਜੀਠੀਆ ਦੇ ਮਕਦਮੇ ਦੇ ਵਿੱਚ ਹੋਈ ਹੈ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣਾ ਮੇਰਾ ਆਮ ਆਦਮੀ ਪਾਰਟੀ ਨੂੰ ਸਦਾ ਜਾ ਸਵਾਲ ਹੈ ਕਿ ਰঞ্জੀਤ ਗਿਲ ਸਾਹਿਬ ਨੂੰ ਤਾਂ ਸ਼ਰੂਮ ਨਹੀਂ ਕਰਨ ਛੱਡੇ ਸਮਾਂ ਹੋ ਗਿਆ ਔਰ ਪਿੱਛੇ ਜੇ ਤਾਂ ਬੜਾ ਰੌਲਾ ਪਿਆ ਵੀ ਉਹ ਆਮ ਆਦਮੀ ਪਾਰਟੀ ਦੇ ਵਿਚਾਰੇ ਨੇ ਤਾਂ ਹੀ ਅਨਮੋਲ ਕਗਨਮਾਨ ਨੇ ਖਰੜ ਤੋਂ ਪ੍ਰੋਟੈਸਟ ਦੇ ਵਿੱਚ ਅਸਤੀਫਾ ਦਿੱਤਾ ਸੀ ਬਾਅਦ ਤੁਸੀਂ ਮਨਾਇਆ ਸੋ ਜਿਹੜੇ 15 20 ਦਿਨਾਂ ਸਮਾਂ ਲੱਗਿਆ ਕੀ ਕੋਈ ਬਿਜ਼ਨਸ ਦਾ ਡੰਡਾ ਦਿਖਾ ਕੇ ਅੰਦਰ ਖਾਤੇ ਰਣਜੀਤ ਸਿੰਘ ਸਾਹਿਬ ਨਾਲ ਸੌਦੇਬਾਜ਼ੀ ਹੋ ਰਹੀ ਸੀ ਤਾਂ ਨਹੀਂ ਵਿਜੀਲੈਂਸ ਦੀ ਰੇਡ ਹੋਈ ਕਿ ਅੱਜ ਇੱਕਦਮ ਜਦੋਂ ਬੀਜੇਪੀ ਦੇ ਵਿੱਚ ਚਲੇ ਗਏ ਤਾਂ ਵਿਜੀਲੈਂਸ ਦੀਆਂ ਟੀਮਾਂ ਬੜੀ ਮੁਸਤੈਦੀ ਦੇ ਨਾਲ ਉਹਨਾਂ ਦੇ ਘਰੇ ਪਹੁੰਚ ਗਈਆਂ ਹਾਲਾਂਕਿ ਇਹਦੇ 'ਚ ਸ਼ਰਮਨੀ ਅਕਾਲੀਪੁਰ ਦਾ ਵਿਸ਼ਾ ਨਹੀਂ ਸਾਡਾ ਵਿਸ਼ਾ ਇਹ ਹੈ ਕਿ ਜਿੱਥੇ ਤਾਂ ਪਹਿਲਾਂ ਤੁਸੀਂ ਮਨੋਰ ਕਹਾਣੀਆਂ ਸੁਣਾਈਆਂ 141 ਕਰੋੜ ਦੀ ਫੋਰਨ ਇਨਵੈਸਟਮੈਂਟ 29 ਮੋਬਾਈਲ ਉਹ ਲੱਭੇ ਨਹੀਂ ਨਾ ਕੋਰਟ ਚੋਂ ਆਈ ਫਿਰ ਕਹਿੰਦੇ ਜੀ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਇਹ ਮਜੀਠੀਆ ਦੀ ਹੈ ਹੁਣ ਕਲੀਅਰ ਵਾਟਰ ਕੈਪੀਟਲ ਨੂੰ ਤੁਸੀਂ ਸੰਭਲ ਤੱਕ ਨਹੀਂ ਕੱਢਦੇ ਕੀ ਕਰ ਬਿਜ਼ਨਸ ਤੇ ਸਰਕਾਰ ਡਰ ਗਈ ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਬਹੁਤ ਵੱਡੀ ਕੰਪਨੀ ਹੈ 50 ਹਜ਼ਾਰ ਕਰੋੜ ਕਲੀਅਰ ਵਾਟਰ ਕੈਪੀਟਲ ਦਾ ਇਕੱਲਾ ਏਸ਼ੀਆ 'ਚ ਲੱਗਿਆ ਇਹ ਤਾਂ ਸਰਕਾਰ ਉਠੀ ਕਰ ਦੇਣਗੇ ਫਿਰ ਹਜ਼ਾਰ ਏਕੜ ਦਾ ਛੁੱਟ ਉਹ ਕਿਤੇ ਨਹੀਂ ਲੱਭਿਆ ਹੁਣ ਕੋਰਟ ਦੇ ਵਿੱਚ ਡਾਕੂਮੈਂਟ ਤੱਕ ਨਹੀਂ ਆਏ ਹੁਣ ਇੱਕ ਨਵੀਂ ਮਨੋਰ ਕਹਾਣੀ ਹੁਣ ਕਹਿੰਦੇ ਜੀ ਗਿਲਕੋ ਦੇ ਵਿੱਚ ਵਿਕਰਮ ਮਜੀਠੀਆ ਦਾ ਪੈਸਾ ਲੱਗਿਆ ਤੇ ਸਾਰੀ ਬੀਜੇਪੀ विक्रम जितिया दी सपोर्ट ਤੇ ਆ ਗਈ ਮੈਂ ਆਮ ਆਦਮੀ ਪਾਰਟੀ ਨੂੰ ਸਪਸ਼ਟ ਕਹਿਣਾ ਚਾਹੁੰਨਾ ਕਿ ਇਤਾਂ ਤਾਂ ਇਹ ਕਹਾਣੀਆਂ ਤਾਂ ਕੋਈ ਅੰਤ ਨਹੀਂ ਮੈਨੂੰ ਲੱਗਦਾ ਹੁਣ ਤੁਹਾਡੇ ਕੋਲ ਲੈ ਦੇ ਕੇ ਇੱਕੋ ਕਹਾਣੀ ਬਚ ਗਈ ਹੁਣ ਇਹ ਕਹਿ ਦੋ ਕਿ ਜੋ 트럼ਪ ਨੇ ਇਲੈਕਸ਼ਨ ਜਿੱਤੀ ਹੈ ਉਹ ਐਲਨ ਮਸਕ ਤੇ 트럼ਪ ਦੀ ਕੰਪਨੀ ਹੈ ਜੋ विक्रम जितिया ਦਾ ਪੈਸਾ ਇੱਕ ਵਿਜੀਲੈਂਸ ਦੀ ਟੀਮ ਆਪਾਂ ਅਮਰੀਕਾ ਨੂੰ ਵੀ ਤੋਰ ਦਿੰਦੇ ਹਾਂ ਕਿਉਂਕਿ ਵਿਚਾਰੇ ਉਹ ਤਾਂ ਹੰਬੇ ਹਾਰੇ ਬੈਠੇ ਨੇ ਥੱਪ ਕੇ ਸਰਕਾਰ ਡੰਗਾ ਚਾੜੀ ਜਾ ਰਹੀ ਹੈ ਲੱਭ ਕੁਛ ਰਿਆ ਨਹੀਂ ਮੁਕੱਦਮਾ ਝੂਠਾ ਸੋ ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ ਨਾਲੇ ਵਿਚਾਰੇ ਛੁੱਟੀ ਕਰਿਆ ਆਉਣਗੇ ਸੋ ਭਗਵੰਤ ਮਾਨ ਸਾਹਿਬ ਲੋਕਾਂ ਨੇ ਥੋਡੀਆਂ ਮਨੋਰ ਕਹਾਣੀਆਂ ਬਹੁਤ ਸੁਣ ਲਈਆਂ ਇਹ ਜਿਹੜੇ ਸਰਕਾਰ ਦੇ ਬੁਲਾਰੇ ਤੁਸੀਂ ਇਹਦੇ ਝੂਠੇ ਕੇਸਾਂ ਤੇ ਲਾਏ ਨੇ ਇਹਨਾਂ ਨੂੰ ਕੋ ਪੰਜਾਬ ਦੀ ਗੱਲ ਕਰਨ ਪੰਜਾਬ ਦੇ ਵਿਕਟ ਦੇ ਲਾਅ ਐਂਡ ਆਰਡਰ ਦੀ ਗੱਲ ਕਰਨ ਜਿੱਥੇ ਹਰ ਰੋਜ਼ ਕੋਈ ਨਾ ਕੋਈ ਵਪਾਰੀ ਖਿਡਾਰੀ ਸਿੰਗਰ ਹੋਲੀਆਂ ਨਾਲ ਮਰ ਰਿਹਾ ਜਿੱਥੇ ਨਸ਼ਾ ਘਰ ਘਰ ਤੱਕ ਪਹੁੰਚ ਗਿਆ ਉਸ ਪੰਜਾਬ ਦੀ ਗੱਲ ਕਰੋ ਜਿਹੜਾ ਅੱਜ ਤੁਸੀਂ ਕਰਜ਼ੇ ਵਿੱਚ ਡੁੱਬੋਤਾ ਸਿਰਫ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ ਇਹ ਜਿਹੜੀਆਂ ਝੂਠੀਆਂ ਸਟੋਰੀਆਂ ਆਪਾਂ ਰੋਜ਼ ਨਿਊਜ਼ ਦੇ ਵਿੱਚ ਪਲਾਂਟ ਕਰਕੇ ਆਪਾਂ ਸਮਝਦਿਆਂ ਕਿ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਭਟਕਾ ਲਾਂਗੇ ਅਸੀਂ ਚੈਰੰਜ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਚੈਰੰਜ ਕਰਦਾ ਹੈ ਕਿ ਤੁਸੀਂ 1 ਰੁਪਿਆ ਵਿਕਰਮਜੀਤ ਸਿੰਘ ਦਾ ਕੋਈ ਦਿਖਾਓ ਇਨਵੈਸਟਮੈਂਟ ਕੋਲ ਕੋ ਦੇ ਵਿੱਚ ਨਹੀਂ ਫਿਰ ਉਹ ਜਨਤਕ ਤੌਰ ਤੇ ਮਾਫੀ ਮੰਗਣੀ ਪਊ ਕਿਉਂਕਿ ਪਬਲੀਕਲੀ ਮੁੱਖ ਮੰਤਰੀ ਸਾਹਿਬ ਝੂਠ ਬਹੁਤ ਬੋਲ ਲੇ ਸਾਰੇ ਝੂਠ ਨੇ ਅਦਾਲਤ ਦੇ ਵਿੱਚ ਸਬੂਤ ਹੈ ਨਹੀਂ ਤੇ ਗੱਲਾਂ ਆਪਾਂ ਕਿਹੜੀਆਂ ਕਰ ਰਹੇ ਹਾਂ ਕਿਉਂ ਆਪਾਂ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰ ਰਹੇ ਹਾਂ